ਬਹੁਤ ਸਿੱਖਣ ਨੂੰ ਮਿਲਦਾ ਅਸੀਂ ਅਲੱਗ-ਅਲੱਗ ਜਿਹੜਾ ਵੀ ਕਿਸੇ ਨੂੰ ਧਰਮ ਨੂੰ ਬਿਲੋਂਗ ਕਰਦਾ ਹਰੇਕ ਦਾ ਧਰਮ ਕੋਈ ਵੀ ਕਿਸੇ ਧਰਮ ਨੂੰ ਬਿਲੋਂਗ ਕਰਦੇ ਆ ਉਹ ਹੀ ਕਹਿ ਰਿਹਾ ਕਿ ਅਸੀਂ ਮਨੁੱਖਤਾ ਦਾ ਕਿੰਨਾ ਕੁ ਭਲਾ ਕਰਾਂ ਅਸੀਂ ਕੋਈ ਜਿਹੜਾ ਪਦਾਰਥ ਕਿੰਨਾ ਕੁ ਸੋਸ਼ਾਣਦੇ ਆ ਕਿਸੇ ਦੀ ਗਮੀ 'ਚ ਕਿੰਨੇ ਕੁ ਉਦਾਸ ਹੋਣੇ ਕਿਸੇ ਦੀ ਖੁਸ਼ੀ ਦੇ ਵਿੱਚ ਕਿੰਨਾ ਖੁਸ਼ ਹੋਣੇ ਆ ਕਿਵੇਂ ਅਸੀਂ ਕਿਸੇ ਲੋੜਬੰਦ ਦੀ ਕਿਸੇ ਦੀ ਬਾਹ ਫੜਦੇ ਆ ਇੱਕ ਅਸੀਂ ਕਹਿੰਦੇ ਆ ਕਿ ਦਸਬੰਧ ਕੱਢਣਾ ਚਾਹੀਦਾ ਹੈ ਨਾ ਕਿਰਤ ਕਰੋ ਨਾਮ ਜਪੋ ਐਕਚੁਅਲੀ ਆਹ ਜਿਹੜਾ ਨਾਮ ਜਪਣਾ ਆ ਕਿਰਤ ਦੇ ਵਿੱਚੋਂ ਆਪਣੀ ਦੇ ਵਿੱਚੋਂ ਦਸਬੰਧ ਕੱਢਣਾ ਇਹ ਦਿਖਾਵੇ ਲਈ ਜੇ ਹੁੰਦਾ ਨਾ ਤਾਂ ਇਹ ਪੰਡਾਲ ਕਿਤੇ ਹੋਰ ਲੱਗਿਆ ਹੁੰਦਾ ਕਿਸੇ ਸ਼ਹਿਰ ਚ ਕਿਤੇ ਦਾਣਾ ਮੰਡੀ ਦੇ ਵਿੱਚ ਲੱਗਿਆ ਹੁੰਦਾ ਖਬਰਾਂ ਲੱਗੀਆਂ ਹੁੰਦੀਆਂ ਅਖਬਾਰਾਂ ਦੇ ਵਿੱਚ ਕਿ ਅਸੀਂ ਆਹ ਕਰ ਰਹੇ ਹਾਂ ਸਭ ਤੋਂ ਖੂਬਸੂਰਤੀ ਨੇਤਣਾ ਜਦੋਂ ਗੱਲ ਕਰਦੇ ਹੋ ਆਪਣੇ ਆਪ ਨੂੰ ਇਨਾਂ ਨੀਮਾ ਰੱਖ ਕੇ ਗੱਲ ਕਰਦਾ ਤੇ ਇੱਥੋਂ ਹੀ ਹੈ ਕਿ ਨਿਮਰਤਾ ਦੇ ਵਿੱਚੋਂ ਵੱਡੇ ਕਾਰਜ ਨਿਕਲਦੇ ਨੇ ਆ ਗੁਰਬਾਣੀ ਕਹਿੰਦੀ ਹੈ ਕਿ ਗੱਲ ਨਹੀਂ ਅਸੀਂ ਚੰਗੀਆਂ ਆਚਾਰੀ ਬੁਰੀਆਂ ਗੱਲਾਂ ਦਾ ਬਹੁਤ ਕਰਦੇ ਨੇ ਮੇਰੇ ਵਰਗੇ ਬਟ ਉਹਨੂੰ ਪ੍ਰੈਕਟੀਕਲੀ ਉਸ ਨਾਲ ਗੱਲਾਂ ਨੂੰ ਲੈ ਕੇ ਆਉਣਾ ਬਿਨਾਂ ਕਿਸੇ ਬਿਆਨ ਦਿੱਤੇ ਉਸ ਨੌਜਵਾਨ ਦੇ ਸਿਆਇਆ ਕਲਾਕਾਰ ਬਹੁਤ ਨੇ ਜ਼ਿੰਦਗੀ ਦੁਨੀਆ ਦੇ ਵਿੱਚ ਵਪਾਰੀ ਬਹੁਤ ਨੇ ਫਿਲਮਾਂ ਬਣਾਉਣ ਵਾਲੇ ਬਹੁਤ ਨੇ ਪੈਸਾ ਕਮਾਉਣ ਵਾਲੇ ਬਹੁਤ ਨੇ ਪਰ ਇਸ ਤਰ੍ਹਾਂ ਦਾ ਕਾਰਜ ਕਰਨਾ ਇਹ ਕਿਸੇ ਕੁਦਰਤ ਨੇ ਵੱਖਰੀ ਡਿਊਟੀ ਲਈ ਹੁੰਦੀ ਹੈ ਤੇ ਅੰਦਰੋਂ ਵੀ ਜਿਗਰਾ ਚਾਹੀਦਾ ਵੱਡੀ ਗੱਲ ਇਹ ਹੈ ਕਿ ਤੁਸੀਂ ਕਿੰਨਾ ਮਾਪਿਆਂ ਦੇ ਵਿਲਾਦੋਂ ਤੁਹਾਨੂੰ ਮਾਂ-ਬਾਪ ਨੇ ਕੀ ਸਿਖਾਇਆ ਤੁਸੀਂ ਕੱਲੇ ਗੁਰਦੁਆਰਿਆਂ ਜਾਂ ਧਾਰਮਿਕ ਸੰਸਥਾ ਦੇ ਕੱਲੇ ਮੱਥੇ ਹੀ ਨਹੀਂ ਟੇਕਦੇ ਉਹਨਾਂ ਚੀਜ਼ਾਂ ਨੂੰ ਅਪਣਾਉਣੇ ਵੀ ਉਹ ਤੇ ਪ੍ਰੈਕਟੀਕਲੀ ਦਿਖਾਉਣੇ ਵੀ ਉਹ ਪਰ ਕਿਸੇ ਨੂੰ ਨਹੀਂ ਮਾ ਕਰਕੇ ਦਿਖਾਇਆ ਗਿਆ ਕਿੰਨਾ ਸੋਹਣਾ ਲਿਖਿਆ ਹੈ ਕਿ ਲੋੜਵੰਦ ਕੁੜੀਆਂ ਦੇ ਵਿਆਹ ਗਰੀਬ ਕੁੜੀਆਂ ਨਹੀਂ ਲਿਖਿਆ ਹੋਇਆ ਅਕਸਰ ਤੁਸੀਂ ਪੜ੍ਹਦੇ ਹੋ ਗਰੀਬ ਕੁੜੀਆਂ ਦੇ ਵਿਆਹ ਉਹ ਦੂਜੇ ਨੂੰ ਨੀਵਾ ਦਿਖਾਉਣਾ ਹੋ ਜਾਂਦਾ ਪਰ ਜਿਹੜਾ ਤੁਸੀਂ ਕਹਿੰਦੇ ਵੀ ਕੀ ਮਹਿਸੂਸ ਕਰਦੇ ਹੋ ਕੀ ਰਿਸਪੌਂਸ ਹੈ ਰਿਸਪੌਂਸ ਲੈਣ ਲਈ ਕੀਤਾ ਹੁੰਦਾ ਇਹਨੇ ਤਾਂ ਪੂਰੀ ਦੁਨੀਆ ਦੇ ਵਿੱਚ ਕਿੰਨਾ ਮਰਜੀ ਇੱਕ ਪੋਸਟ ਪਾ ਕੇ ਜੋ ਮਰਜੀ ਤੁਸੀਂ ਕਰਕੇ ਐਡ ਦੇ ਕੇ ਜਿੰਨਾ ਮਰਜੀ ਪੈਸਾ ਇਕੱਠਾ ਕਰ ਲਓ ਜਿੰਨੇ ਮਰਜੀ ਵਾਵਾ ਕੱਢ ਲਓ ਰਿਸਪੌਂਸ ਲੈ ਲਓ ਅੱਜ ਚਾਹੇ ਹੋਰ 15 ਕਿੱਲੇ ਭਰ ਲਾਂਦੇ ਇੰਨਾ ਇਕੱਠਾ ਹੋ ਸਕਦਾ ਇਹ ਬੜੀ ਸਹਜਤਾ ਨਾਲ ਕੀਤਾ ਗਿਆ ਕਾਰਜ ਔਰ ਗਵਾਹੀ ਹੈ ਕਿ ਚਾਹੇ ਕਿਤੇ ਕਲਾਕਾਰ ਨੇ ਚਾਹੇ ਕੋਈ ਦੋਸਤ ਮਿੱਤਰ ਨੇ ਕੋਈ 500 ਕਿਲੋਮੀਟਰ ਤੋਂ ਆਇਆ ਕੋਈ 300 ਕਿਲੋਮੀਟਰ ਤੋਂ ਆਇਆ ਉਹ ਇਸ ਗੱਲ ਕਰਕੇ ਨਹੀਂ ਆਇਆ ਕਿ ਮੈਂ ਦਿਖਾਵਾ ਕਰਨ ਗਿਆ ਉਹ ਇਸ ਸ਼ੁਭ ਕਾਰਜ ਦਾ ਹਿੱਸਾ ਬਣ ਆਇਆ ਸੀ ਇੱਕ ਵਿਆਹ ਤੇ ਜਾ ਕੇ ਬਹੁਤ ਖੁਸ਼ ਹੋਣੇ ਅੱਜ ਅਸੀਂ 11 ਵਿਆਹਾਂ ਦਾ ਹਿੱਸਾ ਬਣ ਰਹੇ ਹਾਂ 11 ਕੁੜੀਆਂ 11 ਮਾਪਿਆਂ ਦੇ ਚਿਹਰਿਆਂ ਤੇ ਖੁਸ਼ੀਆਂ ਔਰ ਅੱਜ ਦੇ ਸਮੇਂ 'ਚ ਇੱਕ ਵਿਆਹ ਕਰਨਾ ਔਖਾ ਤੇ ਦੱਸਿਆ ਸੀ ਇਹਨਾਂ ਨੇ ਕਿਵੇਂ ਸ਼ੁਰੂ ਹੋਈ ਹੈ ਇਹ ਪਲੀਜ਼ ਸੋ ਮੈਂ ਕਹਿੰਨਾ ਸਾਰੇ ਜਿੰਨਾ ਤੁਸੀਂ ਸ਼ਾਬਾਸ਼ ਦੇ ਸਕਦੇ ਹੋ ਘੱਟ ਆ ਬਟ ਇੰਨਾ ਹੈ ਕਿ ਇਹੋ ਜੇ ਕਾਰਜ ਇਹੋ ਜੇ ਆਰਨੇਤ ਹਰੇਕ ਇਲਾਕੇ ਚ ਹੋਣੀ ਚਾਹੀਦੀ। ਬਈ ਸੋਨੂ ਜਦੋਂ ਫੋਨ ਆਇਆ ਨੇਤ ਦਾ ਵੀਰੇ ਨੇ ਵੀ ਆਪਾਂ ਵਿਆਹ ਕਰਨਾ ਕਿੰਨੀ ਵੱਡ ਨੂੰ ਖੁਸ਼ੀ ਹੁੰਦੀ ਹੈ ਵੀ ਸਾਥੋਂ ਜਿਹੜੇ ਛੋਟੇ ਭਰਾ ਸਾਡੇ ਉਹ ਇਹ ਸਹਿਯੋਗ ਮੰਗਣ ਲੱਗੇ ਤੇ ਪਹਿਲੀ ਗੱਲ ਤਾਂ ਮੈਨੂੰ ਐ ਖੁਸ਼ੀ ਹੋਈ ਹੈ ਵੀ ਸੋਨੂ ਕਿਸੇ ਦੂਜੇ ਤੋਂ ਸੁਣਿਆ ਸੋ ਮੈਨੂੰ ਬੁਲਾਇਆ ਸਾਡੀ ਬਾਝਾਈ ਆਪਣੀ ਇੱਕੋ ਹੀ ਹੈ। ਆ ਦੇਖੋ ਜਦੋਂ ਨੇਤ ਬਾਈ ਨੇ ਸੀ ਫਿਲਮ ਕਰ ਰਹੀ ਸੀ ਇਕੱਠੇ ਇੱਕ ਜਵਾਕ ਫਿਲਮ ਦੀ ਸ਼ੂਟਿੰਗ ਦੇ ਸੀਗੇ ਤਾਂ ਨੇਤ ਹੋਰਾਂ ਨੇ ਦੱਸਿਆ ਛੋਟਾ ਭਰਾ ਹੈ ਸਾਡਾ ਨੇ ਰਵਾਇਤੀ ਵਾਜੀ ਕੋਲ ਬੈਠੇ ਸੀ ਕਿਸ ਤਰ੍ਹਾਂ ਦਾ ਕਾਰਜ ਕਰਦੇ ਆ ਮੇਰੇ ਨਹੀਂ ਆਏ ਸੀ ਜਿਵੇਂ ਮੈਨੂੰ ਪਰੇ ਕਹਾਣੀ ਸੁਰਾਇਆ ਗਿਆ ਹੁੰਦਾ ਕੋਈ ਮੈਨੂੰ ਸੱਚ ਨਹੀਂ ਆ ਰਿਹਾ ਸੀ ਮੈਂ ਕਿ ਅੱਛਾ ਸਾਡੇ ਉਧਰ ਰੌਂਗਟੇ ਖੜੇ ਹੋ ਰਹੇ ਸੀ ਹੁਣ ਸੁਣ ਕੇ ਵੀ ਇਦਾਂ ਕਾਰਜ ਹੁੰਦਾ ਐ ਕੁੜੀਆਂ ਖੁਸ਼ ਹੁੰਦੀਆਂ ਨੇ ਤੇ ਹੁਣ ਤਾਂ ਵਟਣਾ ਲਾਇਆ ਜਾਂਦਾ ਘਰੇ ਲਾਇਆ ਕੱਲ ਮੈਨਾਂ ਹਲਦੀ ਲੱਗੀ ਐ ਸੋ ਜਦੋਂ ਅਸੀਂ ਆਪਣੇ ਮੈਂ ਕਿਹਾ ਯਾਰ ਵੀ ਮੈਂ ਆਉਂਗਾ ਹਨਾ ਮੈਨੂੰ ਬੁਲਾਇਂ। ਇਹਨਾਂ ਹਰ ਨੇਤ ਕਹਿੰਦਾ ਕਹਦਾ ਕਹਿੰਦਾ ਭਾਈ ਬੁਲਾਇਂ ਕੇ ਤੁਹਾਡਾ ਆਪਣਾ ਕਾਰਜ ਆ ਤੁਸੀਂ ਆਉਣਾ ਹੀ ਆਉਣਾ। ਤੇ ਉਸ ਤੋਂ ਬਾਅਦ ਇਹਦੀ ਪਿੱਠ ਸੁਣਦਿਆਂ ਨੇ ਚਾਰ ਵਾਰ ਸੁਨੇਹੇ ਭੇਜੇ ਨੇ। ਪਰ ਅਸੀਂ ਆਉਣਾ ਹੀ ਆਉਣਾ ਸੀਗਾ। ਤੇ ਮੈਂ ਤਾਂ ਕਹਿੰਦਾ ਕਿ ਜਿੰਨੇ ਕੁ ਸੁਆਸ ਨੇ ਜਦੋਂ ਵੀ ਮੈਂ ਪੰਜਾਬ ਚ ਆਉਂਗਾ ਮੈਂ ਹਰ ਸਾਲ ਆਉਣ ਦੀ ਕੋਸ਼ਿਸ਼ ਕਰੂੰਗਾ ਕਿ 10 ਦਸੰਬਰ ਨੂੰ ਇੱਥੇ ਆਈਏ ਤੇ ਇਸ ਕਾਰਜ ਦਾ ਹਿੱਸਾ ਬਣੀਏ। ਤੇ ਜ਼ਿੰਦਗੀ ਜਿੰਦਾਬਾਦ। ਬੱਸ ਆ ਮਾਪੋਤ ਜੇ ਮੈਦਾਨ ਨੇ ਤਰਗਾ ਚਾਹੇ 2 ਘੰਟੇ ਲੇਟ ਹੀ ਜਮੇ